ਅੱਗੇ ਬੜੇ ਪਿਆਰੇ ਸ਼ਬਦ ਬੋਲੇ ਨੇ ਇਸ ਸ਼ਬਦ ਵਿੱਚ, ਮਨ ਤਨ ਨਿਰਮਲ ਕਰਤ ਕਿਆਰੋ। ਹੁਣ ਪਤਾ ਕਿਆਰੋ ਤੁਹਾਨੂੰ ਤਾਂ ਨਹੀਂ ਪਤਾ ਹੋਣਾ। ਕਿਆਰੋ, ਕਿਆਰੇ, ਕਿਆਰੇ ਨਿੱਕੇ ਨਿੱਕੇ ਪੈਲੀਆਂ 'ਚ ਪਾਉਂਦੇ ਲੋਕੀ। ਆਖੋ ਵਾਹਿਗੁਰੂ। ਮੇਰੇ ਮਨ ਤੇ ਤਨ ਨੂੰ ਕੀ ਬਣਾ ਲੈ? ਉੱਚੀ ਬੋਲੋ।
ਕਿਆਰੋ।
ਤੁਸੀਂ ਤੇ ਪਿੰਡਾਂ ਦੇ ਲੱਗਦੇ ਹੋ, ਯੋਧੇ ਆ ਕੇਸਰੀ ਦੇ ਮਾਲੇ ਵਾਲੇ ਆ, ਪਿੰਡਾਂ ਦੇ ਲੱਗਦੇ ਹੋ, ਤੁਹਾਨੂੰ ਪਤਾ ਕਿਆਰੇ।
ਵਾਹ।
ਮੇਰੇ ਮਨ ਤੇ ਤਨ ਦੇ ਵੱਖਰੇ ਵੱਖਰੇ ਦੋ ਕਿਆਰੇ ਬਣਾ ਲਏ, ਉਹਦੇ ਵਿੱਚ ਕੁਝ ਸਿੰਚ ਦੇਵੇ।
ਕਿਆਰੇ
ਕਿਆਰਿਆਂ 'ਚ ਪਾਣੀ ਦੇਈਦਾ ਹੈ। ਮੇਰੇ ਮਨ ਤੇ ਤਨ ਵਿੱਚ ਹਰ ਸਿੰਚੈ ਸੁਧਾ ਸੰਜੋਰ, ਕਿਰਪਾ ਕਰਦਾ, ਅੰਮ੍ਰਿਤ ਵਿੱਚ ਸਿੰਚ ਦੇਵੇ। ਮੇਰੇ ਮਨ ਵਿੱਚ ਵੀ, ਮੇਰੇ ਤਨ ਵਿੱਚ ਵੀ ਕੀ ਕਰੇ? ਅੰਮ੍ਰਿਤ ਸਿੰਚ ਦੇਵੇ। ਕਦੀ ਅਰਦਾਸਾਂ ਕਰਿਆ ਕਰੋ, ਫੋਕਟ ਜੀਵਨ ਨਾ ਗੁਜ਼ਾਰੋ, ਜਾਅਲੀ ਜੀਵਨ ਨਾ ਗੁਜ਼ਾਰੋ। ਜਨਮ ਰਤਨ ਜਿਨੀ ਖੱਟਿਆ ਭਲੇ ਸੇ ਵਣਜਾਰੇ, ਉਹ ਵਣਜਾਰੇ ਬਣੋ, ਜੀਵਨ ਹਾਰ ਕੇ ਨਾ ਜਾਣਾ।
ਵਣਜਾਰੇ।
ਇੰਨੀ ਅਰਦਾਸ ਕਰਿਓ, ਗਰੀਬ ਨਵਾਜ ਮਨੁੱਖਾ ਦੇਹ ਇੱਕ ਵਾਰ ਮਿਲਿਆ ਵਾ, ਕਿਤੇ ਬਾਜੀ ਹਾਰ ਕੇ ਨਾ ਮੁੜ ਜਾ। ਤੁਸੀਂ ਵੇਖਿਆ ਗਰਾਊਂਡ ਵਿੱਚੋਂ ਜਦੋਂ ਦੋ ਟੀਮਾਂ ਜਿੱਤ ਇੱਕ ਨਿਕਲਦੀਆਂ ਨੇ ਤੇ ਇੱਕ ਜਿੱਤਿਆ ਹੁੰਦਾ ਤੇ ਇੱਕ, ਉੱਚੀ ਬੋਲੋ, ਜਿਹੜਾ ਹਾਰਿਆ ਹੁੰਦਾ ਉਹਦਾ ਮੂੰਹ ਕਿਸ ਤਰ੍ਹਾਂ ਦਾ ਹੁੰਦਾ ਹੈ?
ਹਾਰਿਆ ਹੁੰਦਾ। ਹਾਰਿਆ ਹੁੰਦਾ। ਵਾਹ ਵਾਹ, ਮੁਰਝਾਇਆ।
ਮੁਰਝਾਇਆ ਹੁੰਦਾ, ਬਾਜੀ ਹਾਰ ਗਿਆ। ਤੇ ਬਾਜੀ ਰੋਜ਼-ਰੋਜ਼ ਨਹੀਂ ਮਿਲਦੀ। ਵਾਲੀਬਾਲ ਵਾਲਿਆਂ ਨੂੰ ਤੇ ਫੇਰ ਸੀ 2-4 ਦਿਨ ਬਾਅਦ, ਹੁਣ ਵੀ ਦੂਸਰਾ ਖੇਡ ਲਾ। ਇਹ ਮਨੁੱਖਾ ਦੇਹ ਦੀ ਵਾਰੀ ਤੇ ਨਹੀਂ, ਬਹੁੜ ਨਾ ਆਵੇ ਵਾਰੀ, ਸੁਕਿਰਤ ਕੀਤਾ ਰਹਿਸੀ ਮੇਰੇ ਜੀਅੜੇ, ਬਹੁੜ ਨਾ ਆਵੇ।
ਵਾਹ।
ਚੰਗੇ ਕੰਮ ਕਰ ਤਾਂ ਕਿ ਤੇਰੀ ਬਾਜੀ ਜੀਵਨ ਦੀ ਜਿੱਤੀ ਜਾਵੇ। ਬੜੇ ਤਰਲੇ ਪਾਏ, ਬੜੇ ਤਰਲੇ ਪਾਏ। ਉਹਨੇ ਆਖਿਆ, ਪੁੱਤ ਮੈਂ ਨਹੀਂ ਉਹ ਜੋੜ ਸਕਦਾ, ਸਮਰੱਥ ਗੁਰੂ ਕੋਲ ਚੱਲ ਜਾ, ਸਮਰੱਥ ਗੁਰੂ ਸਿਰ ਜਿੱਦਣ ਇਹਨੇ ਸਿਰ ਤੇ ਤੇਰੇ ਤੇ ਹੱਥ ਰੱਖ ਦਿੱਤਾ, ਐਸੀ ਜੁੜੇਗੀ, ਤੋੜੀ ਨਾ ਟੁੱਟੇ, ਛੋਰੀ ਨਾ ਛੂਟੇ, ਐਸੀ ਮਾਧੋ।
ਹੱਥ ਧਰੇ। ਖਿੱਚ
ਇਸ ਤਰ੍ਹਾਂ ਖਿੱਚ ਕੇ ਵੀ ਤੂੰ ਟਿਕਦਾ ਕਿਉਂ ਨਹੀਂ?
ਵਾਹ।
ਆ ਮੇਰਾ ਪੁੱਤਰ ਆ, ਗੁਰੂ ਕਾ ਸਿੱਖ, ਨਹੀਂ ਉੱਥੋਂ ਆਇਆ ਰਿਚਮੰਡ ਹਿੱਲ ਤੋਂ। ਪੁੱਤ ਜੁੜੀਦਾ ਹੈ, ਜੁੜਿਆ ਹੋਇਆ ਨਾ ਅੱਖਾਂ ਘੁੰਮਦੀਆਂ। ਬੰਦੇ ਦੇ ਟੁੱਟੇ ਦੀ ਨਿਸ਼ਾਨੀ ਤੁਹਾਨੂੰ ਦੱਸਾਂ, ਪੱਲੇ ਬੰਨ੍ਹ ਲਿਓ। ਜਿਸ ਬੰਦੇ ਦੀਆਂ ਅੱਖਾਂ ਐਂ ਕਰ ਰਹੀਆਂ ਨਾ, ਉਹ ਜਿੰਨਾ ਮਰਜ਼ੀ ਪੱਥਰ ਬਣ ਕੇ ਬੈਠਾ ਹੈ, ਉਹਦੀ ਸੁਰਤ ਨਹੀਂ ਜੁੜੀ।
ਵਾਹ।
ਜਿਹੜੇ ਬੰਦੇ ਦੀਆਂ ਅੱਖਾਂ ਇਸ ਤਰ੍ਹਾਂ ਇਸ ਤਰ੍ਹਾਂ ਘੁੰਮਦੀਆਂ, ਕਦੀ ਐਂ ਨੂੰ ਵੇਂਹਦਾ, ਕਦੀ ਐਂ ਨੂੰ ਵੇਂਹਦਾ, ਹਰ ਮੱਥਾ ਟੇਕਣ ਵਾਲੇ ਵੱਲ ਵੇਂਹਦਾ ਹੈ, ਭਾਈ ਸਾਹਿਬ ਵੱਲ ਵੇਂਹਦਾ ਹੈ, ਕਥਾ ਕਰਨ ਵਾਲੇ ਵੱਲ ਵੇਂਹਦਾ ਹੈ। ਇਸ ਜਿਹੜੀ ਕਿਰਿਆ ਹੈ ਨਾ ਸੁਣਨ ਦੀ, ਆਖੋ ਵਾਹਿਗੁਰੂ, ਸੁਣਨ ਦੀ ਕਿਰਿਆ ਦੇ ਵਿੱਚ ਜੀਭਾ ਦਾ ਕੋਈ ਕੰਮ ਨਹੀਂ, ਸੁਣਨ ਦੀ ਕਿਰਿਆ ਦੇ ਵਿੱਚ ਅੱਖਾਂ ਦਾ ਕੋਈ ਕੰਮ ਨਹੀਂ, ਸੁਣਨ ਦੀ ਕਿਰਿਆ 'ਚ ਲੱਤਾਂ ਦਾ ਇਸ ਤਰ੍ਹਾਂ ਬਹਿ ਜਾਓ, ਉਸ ਤਰ੍ਹਾਂ ਬਹਿ ਜਾਓ, ਉਹਦਾ ਕੋਈ ਕੰਮ ਨਹੀਂ।
ਵਾਹਿਗੁਰੂ।
ਸੁਣਨ ਦੀ ਕਿਰਿਆ ਦੇ ਵਿੱਚ 8 ਇੰਦਰੇ ਛੱਡ ਕੇ ਇੱਕੋ ਹੀ ਇੰਦਰਾ ਖੁੱਲ੍ਹਾ ਹੋਣਾ ਚਾਹੀਦਾ ਹੈ। ਕਿਹੜਾ?
ਸਰਵਣ।
ਸਰਵਣ ਕਰਨ ਵਾਲੇ ਕੰਨ।
ਅਸੀਂ ਚਾਹੁੰਦੇ ਸਾਡੀਆਂ ਅੱਖਾਂ ਵੀ ਚੱਲਦੀਆਂ ਰਹਿਣ, ਸਾਡੇ ਹੱਥ ਵੀ ਚੱਲਦੇ ਰਹਿਣ, ਇਸ ਤਰ੍ਹਾਂ ਵੀ ਕਰਦੇ ਰਹੀਏ, ਆਏ ਗਏ ਨੂੰ ਵੇਂਹਦੇ ਵੀ ਰਹੀਏ ਤੇ ਸਾਨੂੰ ਕੋਈ ਸਰਟੀਫਿਕੇਟ ਮਿਲ ਜਾਏ, ਤੁਸੀਂ ਜੁੜੇ ਹੋ ਨਾ। ਜੁੜਿਆ ਹੋਇਆ ਅੱਖਾਂ ਟਿਕਾ ਕੇ ਬਹਿ ਜਾਂਦਾ ਹੈ, ਇੱਕੋ ਹੀ ਜਗ੍ਹਾ ਤੇ ਲਾ ਦਿੰਦਾ ਹੈ। ਆਖੋ ਵਾਹਿਗੁਰੂ। ਚੰਦ ਤੇ ਚਕੋਰ ਦੀ ਪ੍ਰੀਤੀ ਤੁਸੀਂ ਸੁਣੀ, ਦੁਨੀਆ ਨੇ ਸੁਣੀ। ਕੀ ਪ੍ਰੀਤੀ ਹੁੰਦੀ ਹੈ? ਚੰਦ ਚਕੋਰ ਪ੍ਰੀਤ ਹੈ, ਲਾਏ ਤਾਰ ਨਿਹਾਲੇ। ਤਾਰ ਜੋੜ ਕੇ ਚੰਦਰਮਾ ਵੱਲ ਵੇਖੀ ਜਾਂਦੀ, ਵੇਖੀ ਜਾਂਦੀ। ਤੇ ਇੱਕ ਦਿਨ ਕਿਸੇ ਸਾਡੇ ਵਰਗੇ ਨੇ ਆਖਿਆ, ਅਸੀਂ ਤੇ ਆਪਣੇ ਮਾਲਕ ਕੋਲ ਜਾਂਦੇ ਤੇ ਬੜਾ ਕੁਝ ਮੰਗਦੇ ਹਾਂ, ਧੀਆਂ ਮੰਗਦੇ ਹਾਂ, ਪੁੱਤਰ ਮੰਗਦੇ ਹਾਂ, ਦੌਲਤਾਂ ਮੰਗਦੇ ਹਾਂ, ਵੀਜ਼ੇ ਮੰਗਦੇ ਹਾਂ, ਗ੍ਰੀਨ ਕਾਰਡ ਮੰਗਦੇ ਹਾਂ। ਜਦੋਂ ਗੁਰੂ ਗ੍ਰੰਥ ਸਾਹਿਬ ਕੋਲ ਗਏ, ਹੱਥ ਜੋੜੇ, ਮਹਾਰਾਜ ਜੀ ਐਰਕਾਂ ਦੇ ਸਾਲ ਤੱਕ ਕਰ ਦਿਓ ਕੰਮ ਮੇਰਾ, ਗ੍ਰੀਨ ਕਾਰਡ ਆ ਜੇ, ਅਸੀਂ ਤੇ ਆਹ ਕੁਝ ਮੰਗਦੇ। ਕਮਲੀਏ ਤੂੰ ਕੀ ਮੰਗਿਆ ਆਪਣੇ ਮਾਲਕ ਕੋਲੋਂ? ਵੇਂਹਦੀ ਤੂੰ ਬੜਾ ਅੱਖਾਂ ਜੋੜ ਕੇ ਆ। ਪਤਾ ਲੱਗ ਰਿਹਾ ਜੀ ਕਿਹਨੂੰ ਕਿਹਾ?
ਵਾਹਿਗੁਰੂ। ਚਕੋਰ।
ਚਕੋਰ ਨੂੰ ਪੁੱਛਿਆ ਵੀ ਤੂੰ ਚੰਦਰਮਾ ਕੋਲੋਂ ਇੰਨੀਆਂ ਅੱਖਾਂ ਗੱਡ ਕੇ ਬਹਿ ਜਾਂਦੀ ਹੈ, ਹਿਲਦੀ ਜੁਲਦੀ ਨਹੀਂ, ਤੂੰ ਕੀ ਮੰਗਦੀ ਹੈ? ਕਹਿੰਦੀ ਬਾਬਾ ਮੇਰੀ ਦੌਲਤ ਤਾਂ ਕੇਵਲ ਦੀਦਾਰ ਦੀ ਸੀ, ਜਦੋਂ ਮੇਰੇ ਸਾਹਮਣੇ ਆਇਆ ਮੰਗਾਂ ਤੇ ਸਭ ਭੁੱਲ ਗਈਆਂ।
ਵਾਹਿਗੁਰੂ। ਵਾਹਿਗੁਰੂ।
ਪ੍ਰਭ ਦੇਖਦਿਆਂ ਦੁੱਖ ਭੁੱਖ ਗਈ, ਢਾਡੀ ਕੋ ਮੰਗਣ ਚਿੱਤ ਨਾ ਆਵੇ। ਚੇਤਾ ਹੀ ਭੁੱਲ ਗਿਆ ਮੈਂ ਮੰਗਣਾ ਕੀ ਸੀ। ਜੇ ਸਿੱਖ ਆਣ ਕੇ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰ ਗਿਆ ਤੇ ਪਿੱਛੇ ਕਿਹੜੀ ਚੀਜ਼ ਰਹਿ ਗਈ?
ਵਾਹਿਗੁਰੂ।
ਇੱਥੇ ਆਣ ਕੇ ਵੀ ਜੇ ਮੰਗਾਂ ਬਣਾ ਰਿਹਾ ਨਾ, ਸਮਝ ਲਓ ਉਹਨੂੰ ਨਹੀਂ ਵੇਖਿਆ, ਮੰਗਾਂ ਚੇਤੇ 'ਚ ਘੁੰਮ ਰਹੀਆਂ, ਸੁਰਤ ਵਿੱਚ ਮੰਗਾਂ ਘੁੰਮ ਰਹੀਆਂ, ਆ ਵੀ ਮੰਗ ਲਾਂ, ਆ ਵੀ ਮੰਗ ਲਾਂ। ਅੱਜ ਤੇ ਇਹੀ ਅਰਦਾਸ ਕਰ ਕੋਈ ਜਨ।
ਆਸੋ।
ਤੇ ਮੈਂ ਅੱਜ ਅਸ਼ਟਪਦੀ ਦੀ ਜਿਹੜੀ ਆਰੰਭ ਕਰਨ ਲੱਗਾ, ਜਿੰਨੇ ਦਿਨ ਮੈਂ ਇੱਥੇ ਤੁਹਾਡੇ ਕੋਲ ਰਹਿਣਾ ਹੈ। ਮੇਰੇ ਸਾਹਿਬ ਨੇ ਕਿਹਾ ਨਿਰਗੁਣਿਆਰ ਇਆਣਿਆ, ਬੋਲੋ ਭਲਾ ਕਿਹਨੂੰ ਆਖਿਆ? ਹਾਂਜੀ, ਨਹੀਂ ਕਿਹਾ ਨਹੀਂ ਵੀ ਸਾਨੂੰ, ਇਹ ਕਿਉਂ ਨਹੀਂ ਕਿਹਾ? ਬਾਣੀ ਪ੍ਰਭ ਕੀ ਤੇ ਤੁਹਾਨੂੰ ਵੀ ਤੇ ਕਿਹਾ ਹੀ ਆ, ਮੈਨੂੰ ਵੀ ਤੇ ਕਿਹਾ ਵੀ ਹੇ ਨਿਰਗੁਣਿਆਰ ਇਆਣੇ ਜੀਵ।
ਸਭ ਕੋ
ਪਹਿਲੀ ਗੱਲ ਹੁਣ ਦੋ ਗੱਲਾਂ ਮੰਨ ਲਿਓ ਇੱਥੇ, ਜੇ ਗੁਰੂ ਦੀ ਨਜ਼ਰ ਵਿੱਚ ਪ੍ਰਵਾਨ ਹੋਣਾ ਹੈ, ਮੈਂ ਨਿਆਣਾ ਵੀ ਹਾਂ ਤੇ ਮੈਂ ਨਿਰਗੁਣਿਆਰਾ ਵੀ ਹਾਂ। ਦੋਵੇਂ ਗੱਲਾਂ ਮੰਨ ਲਓ ਵੀ ਇਹ ਚੀਜ਼ਾਂ ਸਾਡੇ 'ਚ ਹੈਗੀਆਂ। ਇੱਕ ਤੇ ਮੈਂ ਨਿਰਗੁਣਿਆਰਾ ਵਾਂ ਤੇ ਇੱਕ ਮੈਂ ਇਆਣਾ ਵਾਂ। ਨਿਰਗੁਣਿਆਰ ਇਆਣਿਆ ਆਉਂਦੀ ਨਹੀਂ ਸੁਖਮਨੀ ਸਾਹਿਬ?
ਵਾਹਿਗੁਰੂ।
ਨਹੀਂ ਪੜ੍ਹਦੇ ਨਹੀਂ? ਫਿਰ ਸ਼ਲੋਕ ਹੈ ਮਹਾਰਾਜ ਦਾ, ਨਿਰਗੁਣਿਆਰ ਮੈਨੂੰ ਕਿਹਾ, ਮੈਨੂੰ ਕਿਹਾ, ਤੁਹਾਨੂੰ ਕਿਹਾ, ਭੈਣ ਨੂੰ ਕਿਹਾ, ਬੱਚੀ ਨੂੰ ਕਿਹਾ, ਤੁਹਾਨੂੰ ਸਾਰਿਆਂ ਨੂੰ ਕਿਹਾ ਕਿ ਪਹਿਲੋਂ ਤੇ ਉਸ ਗੱਲ ਨਾਲ ਪੂਰਾ ਸਮਝੌਤਾ ਕਰੋ ਵੀ ਮੈਂ ਸਮਝ ਲਈ।
ਲੋਕ ਪ੍ਰਭ ਸਮਾਜ।
ਰੱਬ ਨੇ ਤੁਹਾਨੂੰ ਮੈਨੂੰ ਆਵਾਜ਼ ਮਾਰ ਕੇ ਆਖਿਆ, ਹੇ ਨਿਰਗੁਣਿਆਰ ਇਆਣੇ ਜੀਵ, ਨਾ ਤੇਰੇ 'ਚ ਕੋਈ ਸ਼ੁਭ ਗੁਣ ਆ ਤੇ ਨਾ ਤੇਰੇ 'ਚ ਸਿਆਣਪ ਆ, ਤੂੰ ਨਿਆਣਾ ਹੈ। ਮੰਨ ਲਓ ਪਹਿਲੋਂ। ਮਗਰ ਉਹਨਾਂ ਕਿਹਾ ਸਾਡੇ ਚਿੱਟੇ ਦਾੜੇ ਸੀ, ਸਾਨੂੰ ਕਿ ਨਿਆਣਾ ਕਹਿ ਦਿੱਤਾ।
ਵਾਹਿਗੁਰੂ।
ਮੰਨੋ, ਭਾਵੇਂ ਮੇਰਾ ਚਿੱਟਾ ਦਾੜਾ ਹੈ, ਭਾਵੇਂ ਮੇਰਾ ਕਾਲਾ ਦਾੜਾ ਹੈ, ਭਾਵੇਂ ਚਿੱਟੇ ਕੇਸ ਨੇ ਤੇ ਭਾਵੇਂ ਕਾਲੇ ਕੇਸ ਨੇ, ਜੇ ਮੇਰਾ ਗੁਰੂ ਮੈਨੂੰ ਨਿਆਣਾ ਤੇ ਨਿਰਗੁਣਿਆਰਾ ਕਹਿੰਦਾ ਹੈ ਤੇ ਮੈਂ ਆਪਣੀ ਝਾਤੀ ਮਾਰ ਕੇ ਵੇਖਣਾ, ਮੇਰੇ 'ਚ ਗੁਣ ਕੋਈ ਨਹੀਂ ਹੋਣਾ, ਤਾਂ ਹੀ ਕਿਹਾ ਹੈ। ਤੇ ਮੈਂ ਨਿਆਣਾ ਵੀ ਨਿਆਣੀ ਬੁੱਧੀ ਵਾਲਾ ਹੀ। ਆਖੋ ਵਾਹਿਗੁਰੂ। ਕੀ ਹੁੰਦੀ ਆ ਗੱਲ? ਇੱਕ ਮਿੰਟ ਹੋਰ ਦ੍ਰਿੜਤਾ ਦਿਓ। ਨਿਆਣੇ ਕੀ ਮੰਗਦੇ ਨੇ ਆਪਣੇ ਮਾਂ ਕੋਲੋਂ, ਮਾਂ ਪਿਓ ਕੋਲੋਂ ਕੀ ਮੰਗਦੇ? ਖਿਡੌਣੇ। ਢਿੱਡ ਭਰਦਾ? ਖਿਡੌਣੇ ਲੈ ਕੇ ਨਿਆਣਿਆਂ ਦਾ ਢਿੱਡ ਭਰਦਾ? ਭੁੱਖ ਤੇ ਫੇਰ ਲੱਗਦੀ, ਦੁੱਧ ਤੇ ਫੇਰ ਮੰਗਦੇ ਮਾਂ ਕੋਲੋਂ। ਇਹ ਨਿਆਣੇ ਦੀ ਨਿਸ਼ਾਨੀ। ਤੁਸੀਂ ਕਾਰਾਂ ਮੰਗੀਆਂ, ਤੁਸੀਂ ਅਮਰੀਕਾ ਦੀ ਸਿਟੀਜ਼ਨ ਮੰਗੀ, ਭੁੱਖ ਲੱਥ ਗਈ? ਕਿਤੇ ਮੰਗੀ ਹੁੰਦੀ, ਰੱਬਾ ਮੈਨੂੰ ਦਰਸ਼ਨ ਬਖਸ਼, ਰੱਬਾ ਮੈਨੂੰ ਆਪਣੀ ਸੰਗਤ ਬਖਸ਼। ਸੱਚੀ ਮੁੱਚੀ ਜਿਤਨਾ ਨਿਆਣੇ ਖੇਡਦੇ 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 ਆਪਣਾ ਨਿਆਣਪੁਣੇ ਦਾ ਪੀਰੀਅਡ ਪੂਰਾ ਕਰ ਜਾਂਦੇ, ਉਹਨਾਂ ਨੂੰ ਸੁਰਤੀ ਨਹੀਂ ਹੁੰਦੀ ਵੀ ਨਾ ਹੋਰ ਖਿਡੌਣਾ, ਹੋਰ ਖਿਡੌਣਾ। ਤੁਸੀਂ ਵੀ ਇੱਕ ਕਾਰ ਤੋਂ ਦੂਸਰੀ ਕਾਰ, ਇੱਕ ਘਰ ਤੋਂ ਦੂਸਰਾ ਘਰ, ਇਸ ਤਰ੍ਹਾਂ ਖੇਡੀ ਜਾਂਦੇ ਖੇਡੀ ਜਾਂਦੇ, ਭੁੱਖ ਤਾਂ ਲੱਥਦੀ ਨਹੀਂ। ਕਿਤੇ ਚੰਗਾ ਹੁੰਦਾ ਤੁਸੀਂ ਕਹਿੰਦੇ ਹੋ ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਦੇ ਦੁੱਖ ਦੇ ਨਾਮ ਸੰਤੋਖੀਆ ਉਤਰੇ। ਨਿੱਕੇ ਜਿਹੇ ਬੱਚੇ ਇੱਕ ਨਿੱਕਾ ਜਿਹਾ ਬਨੌਟੀ ਜਿਹਾ ਟਰੈਕਟਰ ਲੈ ਕੇ ਕਹਿੰਦੇ ਫੁਰ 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 ਫੁਰ, ਪਰੇ ਹੋ ਜਾ, ਪਰੇ ਹੋ ਜਾ, ਮੈਂ ਪੈਲੀ ਵਾਹ ਰਿਹਾ। ਉਹ ਸਾਰਾ ਜੀਵਨ ਆਪਣਾ ਬਚਪਨ ਦਾ ਪੀਰੀਅਡ ਖਿਡੌਣਿਆਂ 'ਚ ਨਿਭਾ ਜਾਂਦੇ। ਅਸੀਂ ਸਾਰੇ ਕੋਠਿਆਂ, ਘਰਾਂ, ਪੈਸੇ ਦੇ ਵਿੱਚ ਨਿਭਾ ਜਾਂਦੇ ਹਾਂ। ਹੈ ਸਾਰੇ ਨਿਆਣੇ ਜਿਨ੍ਹਾਂ ਨੂੰ ਗੁਰੂ ਅਰਜਨ ਦੇਵ ਸਾਹਿਬ ਨੇ ਕਿਹਾ ਨਿਰਗੁਣ ਯਾਰ ਇਆਣਿਆ ਸੋ ਪ੍ਰਭ ਸਦਾ ਸੰਭਾਲ ਸੰਭਾਲ
ਸੰਭਾਲ ਸੰਭਾਲ
ਸੰਭਾਲ। ਸੱਸਾ ਮੰਮੇ ਨੂੰ ਕੰਨਾਂ ਲੱਲੇ ਨੂੰ ਸਿਹਾਰੀ ਹੈ। ਸਮਾਲ। ਸੰਭਾਲ ਦਾ ਭਾਰ ਪਾ ਕੇ ਬੋਲੋਗੇ ਤੇ ਇਹ ਹੋਣਾ ਵੀ ਤੂੰ ਉਸ ਵਾਹਿਗੁਰੂ ਨੂੰ ਸੰਭਾਲ ਲਾ, ਗੁਆਚ ਜਾਣਾ ਰੱਬ। ਸਮਾਲ ਆ, ਸਮਾਲ ਦਾ ਮਤਲਬ ਹੁੰਦਾ ਚੇਤੇ ਕਰਨਾ, ਚੇਤੇ ਕਰਨਾ। ਹੇ ਨਿਰਗੁਣ ਯਾਰ ਇਆਣੇ ਜੀਵ, ਉਸ ਵਾਹਿਗੁਰੂ ਨੂੰ ਚੇਤੇ ਕਰਿਆ ਕਰ।